ਅੱਜ ਸੀਨੀਅਰ ਅਕਾਲੀ ਆਗੂ ਵਿਕਰਮ ਸਿੰਘ ਮਜੀਠੀਆ ਦੀ ਮੁਹਾਲੀ ਦੇ ਵਿੱਚ ਪੇਸ਼ੀ ਹੋਣੀ ਹੈ ਇਸ ਤੋਂ ਪਹਿਲਾਂ ਹੀ ਕਈ ਅਕਾਲੀ ਆਗੂਆਂ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ ਜਿਸ ਦੇ ਚਲਦਿਆਂ ਹੀ ਪਟਿਆਲਾ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਅਮਿਤ ਸਿੰਘ ਰਾਂਟੀ ਅਤੇ ਉਹਨਾਂ ਦੇ ਸਾਥੀਆਂ ਨੂੰ ਮੁਹਾਲੀ ਕੋਰਟ ਜਾਣ ਤੋਂ ਪਹਿਲਾਂ ਹੀ ਹਾਊਸ ਅਰੈਸਟ ਕੀਤਾ ਗਿਆ ਹੈ ਜ਼ਿਕਰ ਜੋਗ ਹੈ ਕਿ ਬੀਤੇ 25 ਜੂਨ ਨੂੰ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਆਮਦਨ ਤੋਂ ਵੱਧ ਜਾਇਦਾਦ ਰੱਖਣ ਅਤੇ ਡਰੱਗ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਵਿਜੀਲੈਂਸ ਦੇ ਵੱਲੋਂ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਵਿਕਰਮ ਸਿੰਘ ਮਜੀਠੀਆ ਨਾਲ ਸਬੰਧਿਤ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਗਈ ਸੀ ਤੇ ਹੁਣ ਮੋਹਾਲੀ ਦੇ ਵਿੱਚ ਪੇਸ਼ੀ ਹੋਣ ਤੋਂ ਪਹਿਲਾਂ ਹੀ ਕਈ ਅਕਾਲੀ ਆਗੂਆਂ ਨੂੰ ਹਾਊਸ ਅਰੈਸਟ ਕੀਤਾ ਗਿਆ ਹੈ ਜਿਨ੍ਹਾਂ ਦੇ ਵਿੱਚ ਪਟਿਆਲਾ ਦੇ ਸ਼ੈਰੀ ਪ੍ਰਦਾਨ ਅਮਿਤ ਸਿੰਘ ਰਾਂਟੀ ਅਤੇ ਉਹਨਾਂ ਦੇ ਸਾਥੀ ਵੀ ਸ਼ਾਮਿਲ ਨੇ ਬਹੁਤ ਗਲਤ ਕਰ ਲੈ ਜੀ ਮੈਂ ਮੀਡੀਆ ਨਾਲ ਗੱਲ ਕਰਨੀ ਚਾਹੁੰਦਾ ਜੀ ਇੱਕ ਆ ਦੇਖ ਲਓ ਜੀ ਇੱਕ ਮਿੰਟ ਜੀ ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ ਕਿਉਂਕਿ ਮੈਂ ਜਗ ਜाहिर ਕਰਨਾ ਚਾਹੁੰਦਾ ਦਿਖਾਉਣਾ ਚਾਹਾਂ ਪੰਜਾਬ ਦੇ ਇਨਸਾਨ ਇਨਸਾਫ ਪਸੰਦ ਪੰਜਾਬੀਆਂ ਨੂੰ ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ ਉਹ ਅੱਜ ਉਹਦੇ ਨਾਲ ਕੀ ਤੱਕਾ ਹੋ ਰਿਹਾ ਹੈ ਬਿਕਰਵ ਸਿੰਘ ਮਜੀਠੀਆ ਨੇ ਹਰ ਇੱਕ ਸੈਟਰ ਨੂੰ ਅਟੈਂਡ ਕੀਤਾ ਹੈ ਦੂਜੇ ਪਾਸੇ ਮੈਂ ਦੱਸਣਾ ਚਾਹੁੰਨਾ ਕਿ ਕੇਜਰੀਬਾਦ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹਿਸ਼ਾਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ ਘਟਾਲਿਆਂ 'ਚ ਬੇਲ ਲਾ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ ਅੱਜ ਅੱਜ 50 ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ ਜਿਉਂ ਤੋਂ ਵੱਡਾ ਤੱਕਾ ਹੋ ਰਿਹਾ ਅੱਜ ਸਾਡੇ ਸਾਰੇ ਕਾਉਂਸਲਰ ਸਹਿਬਾਨ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਐ ਤੇ ਇੱਥੇ ਕੱਟ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਕਰੇ ਅਰੇਸਟ ਕਰ ਰੱਖੀ ਐ ਉਹ ਰਾਜ ਚੱਕ ਲਿਖਦੇ ਪਰਚਾ ਦਾਜ ਕਰਦਾ ਮੈਂ ਐਸਚੋ ਸਾਹਿਬ ਨੂੰ ਕਿ ਮੈਨੂੰ ਤਾਂ ਹੁਣ ਜੀ ਨਹੀਂ ਪਤਾ ਕਿ ਕਿਹੜੇ ਥਾਣੇ ਤੋਂ ਨੇ ਕਿਪਾਰਾ ਜੀ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ ਸ਼ਰਮਣੇ ਅਕਾਲੀ ਦਲ ਆਪਣੇ ਹੱਕਾਂ ਲਈ ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਦਾ ਜਾਣਦਾ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸਤਾਤੇ ਸ਼ਿਕਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ ਅੱਜ ਤੂੰ ਕੋਣ ਤੁਸੀਂ ਕੋਣ ਦਾ ਹੱਕਦਾਰ ਨਹੀਂ ਰਹਾ ਅੱਜ ਤੈਨੂੰ ਗ੍ਰਹਿ ਭਾਗ ਤੋਂ ਸ਼ਿਵਾਦੀ ਦੇਣਾ ਚਾਹੀਦਾ ਹੈ ਕਿ ਤੂੰ ਨਾ ਨਾ ਤਾਂ ਲਾਉਣ ਅੰਡਰ ਮੇਨਟੇਨ ਕਰ ਸਕਿਆ ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਦਰ ਦੇ ਆਫਸਰ ਗੈਗਸਤਾਂ ਦੀ ਇੰਟਰਵਿਊ ਇੰਟਰਵਿਊ ਕਰਾਉਂਦੇ ਨੇ ਤੇ ਸ਼ਰੋਮ ਨੇ ਕੱਲ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ ਕਿਤੇ ਮੈਂ ਨਾ ਉੱਥੇ ਉਹ ਦਿਨ ਜਦੋਂ ਲਾਈਵ ਹੋਇਆ ਸੀ ਵਿਕਰਮ ਮਜੀਠੀਆ ਸਾਹਿਬ ਨੇ ਜਦੋਂ ਪੇਸ਼ ਕੀਤਾ ਸੀ ਵਿਜੀਲੈਂਸ ਚ ਮਦਦ ਨੂੰ ਕਹਿ ਕੇ ਆਇਆ ਸੀ ਮੈਂ ਤੇ ਲਾਈਵ ਕਹਾਂ ਮੈਂ ਅੱਜ ਕੋਈ ਅਸੀਂ ਹੱਕ ਠੋਕੇ ਲੜਾਈ ਲੜਨੀ ਜਾਣਦੇ ਆ ਮੈਂ ਵਫਾਦਾਰ ਸਪਾਈ ਸ਼ਰੋਮ ਨੇ ਕਾਲੀ ਦਲ ਹੋਂ ਦਾ ਨਾਤੇ ਉਧਰ ਕਹਿ ਕੇ ਆਏ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ ਚਲੋ ਅੱਜ ਤੁਸੀਂ ਕਰ ਲਓ ਪਰ 15 ਜੁਲਾਈ ਨੂੰ ਅੱਜ ਫੇਰ ਕਹਿ ਕੇ ਚੱਲਿਆ ਇਸ ਵੈਟਰ ਸਾਹਿਬ ਸੁਣ ਲੈ ਡਿਪਟੀ ਸਾਹਿਬ ਸੁਣ ਲੈ ਸ਼ਰਮਾ ਸਾਹਿਬ ਅਸੀਸ ਸਿੰਘ ਸਾਹਿਬ ਵੀ ਸੁਣ ਲੈ ਮੇਰੀ ਆਵਾਜ਼ ਕਿ 15 ਜੂਨ ਨੂੰ ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬੰਜ ਗੱਡਾਂਗੇ ਸ਼ਰਮ ਨੀਅਤ ਅਸੀਂ ਸ਼ਰੋਮ ਨੇ ਕਾਲੀ ਦਲ ਬੰਜ ਗੱਡੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ ਚ ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦਿਆਂਗੇ ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਵੀ ਮੁਲਾਜ਼ਮ ਆਜੇ ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ ਕਿਉਂਕਿ ਅੱਜ ਤੁਸੀਂ ਧੋਖਾ ਕਰਿਆ ਮੈਨੂੰ ਦਸਤਾਰ ਬੰਨਦੇ ਨੂੰ ਤੁਸੀਂ ਆ ਕੇ ਉਰੇ ਮੇਰਾ ਹਾਊਸ ਅਰੈਸਟ ਕੀਤਾ ਉਹ ਅੱਜ ਮੈਂ ਅੱਜ ਚੇਤਾਵਨੀ ਦੇ ਰਿਹਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਨੂੰ ਦੇ ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ ਵਾਹਿਗੁਰੂ ਜਗਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਮੇਰੇ ਕੋਲ ਇਹ ਤਾਂ ਲਾਇਨ ਆਰਡਰ ਨੂੰ ਲੈ ਕੇ ਨਾ ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਿਆ ਇਹ ਹਾਊਸ ਅਰੈਸਟ ਕਰ ਲਿਆ ਤੁਸੀਂ ਢੂੜ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠ ਪਾਰਟੀ ਦਾ ਹੋਰ ਹੀ ਕੋਈ ਕੰਮ ਹੋ ਸਕਦਾ ਹੈ ਕੋਈ ਸੀ ਰਾਂਡਿਤੀ ਬਣਾਉਣੀ ਹੈ ਕਿ ਅਸੀਂ ਆਪਣੀ ਲੀਡਰਸ਼ਿਪ ਦੇ ਪਿੱਛੇ ਖੜਨਾ ਹੀ ਨਹੀਂ ਹੈ ਤੁਸੀਂ ਇੰਚਾਰਜ ਹੋ ਮੌਕੇ ਦੇ ਸਾਡੇ ਐਸਐਸ ਦੇ ਸਾਥੋਂ ਕੋਈ ਹੁਕਮ ਕਰ ਦੇਣੇ ਤਾਂ ਜਵਾਬ ਦਿਓ ਕਿ ਨਹੀਂ ਹੈ ਕਿਉਂ ਕਿ ਤੁਸੀਂ ਉਸ ਟਾਈਮ ਛੁੱਟੀ ਲੈ ਕੇ ਘਰੇ ਚਲੇ ਜਾਓਗੇ ਘਰੇ ਬਹਿ ਜਾਓਗੇ ਤੁਸੀਂ ਡੇਰਾ ਮੈਂ ਤੁਹਾਡਾ ਜਿੰਨਾ ਸੀ ਤੁਹਾਡਾ ਬਹੁਤ ਸਨਮਾਨ ਕਰ ਲਿਆ ਪਰ ਹੁਣ ਦੇ ਕੋਣ ਜਾਣਾ ਪੈਣਾ ਹੁਣ ਤੁਸੀਂ ਸਾਡਾ ਰਾਹ ਚੜ੍ਹਦੇ ਨਹੀਂ ਜੀ ਨਹੀਂ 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 ਦੇ ਕੇ ਕੋਈ ਨਹੀਂ ਨਹੀਂ ਇਹ ਤੁਸ ਧੱਕਾ ਕਰ ਰਹੇ ਹੋ ਨਹੀਂ ਜੀ ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਕਰਦੇ ਹੋ ਉਹ ਕਰ ਦਿਓ ਸਾਡੇ ਬੰਦੇ ਦੇ ਕਰ ਦਿਓ ਸਾਰੇ ਤੁਸੀਂ ਸਾਡਾ ਹਲਕਾ ਜਾਜ ਰੱਤ ਕਰ ਰੱਖਿਆ ਤੁਸੀਂ ਸਾਰੇ ਜਿਲ੍ਹਿਆਂ ਦੇ ਪ੍ਰਧਾਨ ਕਰ ਰੱਖਿਆ ਨਹੀਂ ਖੜੇ ਕਰ ਰੱਖਿਆ ਹਨ ਪਰ ਇਹ ਤਾਂ ਬਹੁਤ ਹੋ ਗਿਆ ਨਾ ਕਿ ਇਹ ਸਮਾਂ ਹੋਵੇ ਤੇ ਸਮਾਂ ਹੋਵੇ ਪਰ 12:00 ਬਜਰ 12:00 ਵਜੇ ਤੇ ਹੁਣ ਤਾਂ ਹੁਣ ਤਾਂ ਹੋਲ ਹੈ ਜੋ ਹੁਣ ਅਸੀਂ ਹੁਣ ਤਾਂ ਰਹਿ ਕੀ ਗਿਆ ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ ਬਿਕਨ ਮਜੀਠਾ ਤੁਸੀਂ ਗ੍ਰਿਫਤਾਰ ਕਰ ਰੱਖਿਆ ਤੇ ਹੁਣ ਆਪਾਂ ਚੌਣੇ ਕੀ ਆ ਜੀ ਪਰ ਮੈਨੂੰ ਇੱਕ ਇੱਕ ਲਾਈਨ ਚੇਤਾ ਲੱਗੇ ਵੀ ਤੁਸੀਂ ਹੁਣ ਇਸ ਦਾ ਬਸ ਅਸੀਂ ਤਾਂ ਸਿੰਪਲ ਜੀ ਗੱਲ ਹੈ ਜੀ ਲਾਈਨ ਆਰਡਰ ਨੂੰ ਮੇਨਟੇਨ ਕਰਨ ਲਈ ਇਹ ਹਾਊਸਪਲੇਟ ਹੁਣ ਅਸੀਂ ਜਾਵਾਂ ਨਹੀਂ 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 ਨਹੀਂ